ਦੋਸਤੋ, ਆਓ ਤੁਹਾਨੂੰ ਮੈਂ ਅੱਜ ਇੱਕ ਐਸੇ ਕਿਸਾਨ ਨਾਲ ਮਿਲਾਉਣਾ ਜੋ ਅੰਦੋਲਨ ਦੇ ਵਿੱਚ ਆਪਣਾ ਹਿੱਸਾ ਵੀ ਪਾ ਰਿਹਾ ਹੈ ਤੇ ਕਿਸਾਨਾਂ ਦਾ ਮਨੋਰੰਜਨ ਕਰਨ ਲਈ ਆਪਣੀ ਪੁਰਾਣੀ ਮਸ਼ੀਨ ਨਾਲ ਲੈ ਕੇ ਆਉਂਦਾ ਹੈ। ਇਹ ਮੈਨੂੰ ਸਿੰਘੂ ਬਾਰਡਰ ਵੀ ਮਿਲੇ ਸੀ, ਉੱਥੇ ਵੀ ਮੈਂ ਇਹਨਾਂ ਦੇ ਗੀਤ ਸੁਣੇ ਸੀ। ਤੇ ਆਜੋ, ਅੱਜ ਮੈਂ ਤੁਹਾਨੂੰ ਸ਼ੰਭੂ ਬਾਰਡਰ ਦਾ ਦੋਸਤ ਮਿਲਾਉਣਾ। ਅਸੀਂ ਸਿੰਘੂ ਬਾਰਡਰ ਵੀ ਭਾਈ ਇਕੱਠੇ ਰਹੇ ਹਾਂ ਉੱਥੇ, ਕਿਉਂਕਿ ਇਹ ਸਿੰਘ ਦੇ ਕੋਲੇ ਇੱਕ ਐਸੀ ਇਤਿਹਾਸਕ ਚੀਜ਼ ਹੈ। ਤੇ ਆਪਾਂ ਆਜੋ ਇਹਨਾਂ ਤੋਂ ਹੀ ਪੁੱਛਦੇ ਹਾਂ ਉਹ ਕੀ ਚੀਜ਼ ਹੈ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ ਖਾਲਸਾ ਜੀ, ਕਿਵੇਂ ਹੋ?
ਬਹੁਤ ਵਧੀਆ, ਚੜ੍ਹਦੀ ਕਲਾ।
ਤੇ ਇਹ ਹੁਣ ਮੈਨੂੰ ਮਸ਼ੀਨ ਬਾਰੇ ਦੱਸੋ ਕਿਸ ਤਰ੍ਹਾਂ ਹੈ?
ਮੇਰੇ ਕੋਲ ਮਸ਼ੀਨਾਂ ਦਾ ਭੰਡਾਰ ਆ ਬਹੁਤ, ਮੈਂ ਬੜੀ ਬਹੁਤ ਤਕੜੀ ਕਲੈਕਸ਼ਨ ਕੀਤੀ ਆ। ਮੇਰੇ ਕੋਲ 20 ਮਸ਼ੀਨਾਂ ਨੇ। 1902 ਤੋਂ ਲੈ ਕੇ ਰਿਕਾਰਡ, 1902 ਦੇ ਰਿਕਾਰਡ ਪਏ, 1908 ਦੇ ਪਏ ਆ, ਪੱਥਰ ਦੇ ਤਿੰਨ, ਮੇਰੇ ਕੋਲ 300 ਰਿਕਾਰਡ ਪੱਥਰ ਦੇ ਆ ਤੇ 1700 ਰਿਕਾਰਡ ਮੇਰੇ ਕੋਲ ਪਲਾਸਟਿਕ ਦਾ, ਕੁੱਲ ਮਿਲਾ ਕੇ 2000 ਰਿਕਾਰਡ ਨੇ ਮੇਰੇ ਕੋਲ। ਤੇ 18-20 ਮਸ਼ੀਨਾਂ ਹੈਗੀਆਂ ਨੇ, ਗ੍ਰਾਮੋਫੋਨ ਕਹਿੰਦੇ ਆ ਜਿਹਨੂੰ। ਤੇ 1902 ਦੀ ਮੇਰੇ ਕੋਲ ਪਹਿਲੀ ਪਹਿਲੀ ਮਸ਼ੀਨ ਆ, ਉਹ HMV model ਆ ਤੇ ਬਗੈਰ ਬਿਜਲੀ ਤੋਂ, ਬਗੈਰ ਬੈਟਰੀ ਤੋਂ, ਬਗੈਰ ਸੈੱਲਾਂ ਤੋਂ ਟੈਲੀਵਿਜ਼ਨ ਜਿੰਨੀ ਆਵਾਜ਼ ਆ ਉਹਦੀ, 15 ਕਿਲੋ ਭਾਰ ਆ ਉਹਦਾ। ਉਹ ਜੇ ਕਿਤੇ ਦੂਰ ਚੱਕ ਕੇ ਲਿਜਾਣੀ ਹੋਵੇ, ਬਹੁਤ ਔਖਾ ਥੋੜ੍ਹਾ ਜਿਹਾ।
ਵੀਰ ਜੀ, ਇਹ ਜਿਹੜਾ ਤੁਹਾਨੂੰ ਸ਼ੌਕ ਹੈ ਜਾਂ ਤੁਹਾਡਾ ਇਹ ਕਿੱਤਾ ਹੈ, ਇਹ ਕਿਵੇਂ ਪਿਆ?
ਮੈਨੂੰ ਸ਼ੌਂਕ ਹੈ, ਸ਼ੌਂਕ ਕਰਕੇ ਹੀ, ਬਗੈਰ ਸ਼ੌਂਕ ਦੇ ਕੁਝ ਹੁੰਦਾ ਹੀ ਨਹੀਂ।
ਹਾਂ, ਤੇ ਹੁਣ ਸਿੰਘੂ ਬਾਰਡਰ ਵਾਂਗੂ ਫਿਰ ਇੱਥੇ ਵੀ ਸਾਡੇ ਕਿਸਾਨਾਂ ਨੂੰ ਗੀਤ ਗੂਤ ਸੁਣਾਉਣੇ ਹੋ?
ਮੈਂ ਅੱਜ ਦਾ ਨਹੀਂ, 4 ਸਾਲ ਹੋ ਗਏ ਆਪਣੇ ਮੋਰਚੇ ਨੂੰ ਲੱਗੇ ਨੂੰ। ਮੈਂ ਦਿੱਲੀ 13 ਮਹੀਨੇ ਜ਼ਿਮੀਂਦਾਰਾਂ ਦਾ ਮਨੋਰੰਜਨ ਕੀਤਾ, ਮਸ਼ੀਨਾਂ ਲੈ ਕੇ ਗਿਆ। ਇੱਥੇ ਆਪਣਾ ਪੰਜਾਬ 'ਚ ਟੋਲ ਪਲਾਜ਼ਾ ਰੋਕਿਆ ਤਾ ਦੱਪਰ ਸਾਡਾ ਦਫ਼ਤਰ ਆ। ਅਸੀਂ 2 ਸਾਲ ਟੋਲ ਪਲਾਜ਼ਾ ਦੱਪਰ ਤੇ ਵਜਾਈ ਮਸ਼ੀਨ। ਇੱਥੇ ਟੋਲ ਪਲਾਜ਼ਾ ਸ਼ੰਭੂ ਬਾਰਡਰ ਅੱਜ ਤੋਂ 3 ਸਾਲ ਪਹਿਲਾਂ ਇੱਥੇ ਵੀ ਲੈ ਕੇ ਆਂਦਾ ਰਿਹਾ ਮਸ਼ੀਨਾਂ ਮੈਂ। ਤੇ ਤਕਰੀਬਨ ਆਪਣੇ ਨੇੜੇ ਨੇੜੇ ਜਿੰਨੇ ਟੋਲ ਪਲਾਜ਼ੇ ਸੀਗੇ, ਸਾਰਿਆਂ ਤੇ ਮੈਂ ਜ਼ਿਮੀਂਦਾਰਾਂ ਦਾ ਮਨੋਰੰਜਨ ਕੀਤਾ ਮਸ਼ੀਨਾਂ ਨਾਲ।
ਨਹੀਂ, ਫਿਰ ਇਹਦਾ ਕੀ, ਤੁਸੀਂ ਫਿਰ ਜਿੱਥੇ ਵੀ ਮੋਰਚਾ ਲੱਗਦਾ ਉੱਥੇ ਲੈ ਕੇ ਜਾਂਦੇ ਹੋ ਮਸ਼ੀਨਾਂ ਨੂੰ?
ਨੇੜੇ ਨੇੜੇ, ਦੂਰ
ਜਾਂ ਹੋਰ ਵੀ ਕਿਸੇ ਪ੍ਰੋਗਰਾਮ ਤੇ, ਕੋਈ ਸੱਭਿਆਚਾਰ ਪ੍ਰੋਗਰਾਮ ਤੇ?
ਮੇਰੇ ਕੋਲ ਦੂਰ ਨਹੀਂ ਜਾ ਹੁੰਦਾ। ਪੰਜਾਬ ਦਿੱਲੀ ਤੇ ਮੈਂ, ਸਾਡਾ ਚਲੋ ਸਾਧਨ ਸੀਗਾ, ਬੱਸ ਜਾਂਦੀ ਸੀ, ਮੈਂ ਉੱਥੇ ਰਹਿਣ ਦਾ ਹੀ ਪ੍ਰੋਗਰਾਮ ਸੀਗਾ, ਇੰਤਜ਼ਾਮ ਸੀਗਾ। ਉੱਥੇ ਤੇ 10-10 ਦਿਨ ਰਹਿ ਜਾਈਦਾ ਸੀ, ਸਾਰਾ ਸਿਸਟਮ ਸੀਗਾ। ਤੇ ਮੈਂ ਫਿਰ ਮੋਟਰਸਾਈਕਲ ਲੈ ਕੇ ਜਾਂਦਾ, 50 ਕਿਲੋਮੀਟਰ ਤੱਕ ਚਲਿਆ ਜਾਂਦਾ ਮੈਂ ਲੈ ਕੇ, ਜਿੱਥੇ ਆਪਣਾ ਨੇੜੇ ਨੇੜੇ ਧਰਨਾ ਲੱਗਦਾ ਕਿਤੇ।
ਹੁਣ ਤੁਸੀਂ ਕਿੰਨੇ ਦਿਨਾਂ ਦੇ ਆਏ ਵੇ ਹੋ? ਕਿੰਨੇ ਦਿਨਾਂ ਦੇ ਆਏ ਵੇ ਹੋ ਜੀ ਇੱਥੇ?
ਹੁਣ ਤੇ ਮੈਂ 2 ਦਿਨ ਲਾ ਕੇ ਜਾਂਦਾ, ਇੱਕ ਦਿਨ ਘਰੇ ਰਹਿਣਾ, 2 ਦਿਨ ਉਰੇ ਲਾ ਜਾਂਦਾ।
ਬਾਈ, ਬਹੁਤ ਵਧੀਆ।
ਹਾਂ ਜੀ।
ਚੰਗੀ ਗੱਲ ਹੈ ਦੋਸਤਾ ਤੇਰੀ ਇਹ, ਵਧੀਆ। ਸਿੰਘੂ ਦੀ ਕੋਈ ਯਾਦ ਸੁਣਾ ਦੇ ਮੈਨੂੰ ਫਿਰ।
ਇਹ ਜ਼ਿਮੀਂਦਾਰ ਜਿਹੜੇ ਕੋਈ 70 ਸਾਲ ਦਾ ਬੈਠਾ ਬਜ਼ੁਰਗ, ਕੋਈ 80 ਸਾਲ ਦਾ, ਕੋਈ 85, 90 ਸਾਲ ਤੱਕ ਦੇ ਬਜ਼ੁਰਗ ਆਉਂਦੇ ਆ ਉਰੇ। ਜਦੋਂ ਮੇਰੀ ਮਸ਼ੀਨ ਦੇ ਗਾਣੇ ਸੁਣਦੇ ਆ, ਬਹੁਤ ਖੁਸ਼ ਹੁੰਦੇ ਆ। ਕਹਿੰਦਾ, ਤੂੰ ਸਾਨੂੰ ਪੁਰਾਣਾ ਆਪਣਾ ਬਚਪਨ ਯਾਦ ਕਰਾਤਾ। ਅਸੀਂ ਅੱਜ ਤੋਂ 50 ਸਾਲ ਪਹਿਲਾਂ ਇਹ ਸਮਾਂ ਹੰਢਾਇਆ ਇਹਨਾਂ ਦਾ, ਮਸ਼ੀਨਾਂ ਦਾ, ਜਦੋਂ ਬਨੇਰੇ ਤੇ ਦੋ ਸਪੀਕਰ ਜੋੜ ਕੇ ਵਿਆਹਾਂ 'ਚ ਜਾਂ ਕਿਸੇ ਮੁੰਡੇ ਦਾ ਜੰਮਣਾ ਹੋਵੇ ਜਾਂ ਕਿਸੇ ਬਜ਼ੁਰਗ ਦਾ ਮਰਨਾ ਹੋਵੇ, ਸਿਰਫ ਇਹੀ ਕਲਚਰ ਸੀਗਾ ਉਸ ਜ਼ਮਾਨੇ 'ਚ, 50 ਸਾਲ ਪਹਿਲਾਂ, 60 ਸਾਲ ਪਹਿਲਾਂ। ਹੁਣ ਜਿਹੜਾ ਇਹ ਡੀਜੇ ਕਲਚਰ ਚੱਲਿਆ, ਇਹ ਸਾਨੂੰ ਤਾਂ ਪਸੰਦ ਨਹੀਂ ਹੈਗਾ ਬਿਲਕੁਲ ਵੀ। ਜਦੋਂ ਕਿਤੇ ਵਿਆਹ 'ਚ ਡੀਜੇ ਵੱਜਦਾ, ਰਿਸ਼ਤੇਦਾਰ ਕੋਈ ਸਾਲ ਪਿੱਛੇ ਆਉਂਦਾ ਵਿਆਹ 'ਚ, ਕੋਈ 2 ਸਾਲ ਪਿੱਛੇ ਮਿਲਣ ਆਉਂਦਾ, ਚਲੋ ਵੀ ਵਿਆਹ 'ਚ ਜਾ ਕੇ ਆਪਣੇ ਰਿਸ਼ਤੇਦਾਰਾਂ ਦਾ ਹਾਲ ਚਾਲ ਪੁੱਛਾਂਗੇ। ਤੇ ਉੱਥੇ ਜਾ ਕੇ ਜਦੋਂ ਡੀਜੇ ਵੱਜਦਾ, ਕੰਨ ਪਈ ਆਵਾਜ਼ ਨਹੀਂ ਸੁਣਾਈ ਦਿੰਦੀ। ਸਾਰਿਆਂ ਨੇ ਬੇੜਾ ਗਰਕ ਕਰਤਿਆ ਸਾਡੇ ਕਲਚਰ ਦਾ, ਸਾਡੇ ਸੱਭਿਆਚਾਰ ਦਾ। ਮੇਰਾ ਨਾਮ ਮੋਹਨ ਸਿੰਘ ਬਾਛਲ ਹੈ ਜੀ।
ਪਿੰਡ ਕਿਹੜਾ ਹੈ?
ਪਿੰਡ ਮੇਰਾ ਛੋਟਾ ਜਿਹਾ ਪਿੰਡ ਆ, ਪਿੰਡ ਹੈਗਾ ਮੇਰਾ ਪੰਜੋਖਰਾ ਸਾਹਿਬ, ਬੜਾ ਮਸ਼ਹੂਰ ਪਿੰਡ ਆ। ਪੰਜੋਖਰਾ ਸਾਹਿਬ ਦੇ ਨੇੜੇ ਪੈਂਦਾ ਮੇਰਾ ਪਿੰਡ। ਪੰਜੋਖਰਾ ਸਾਹਿਬ ਹਰਿਆਣੇ 'ਚ ਆ, ਅੰਬਾਲੇ ਜ਼ਿਲ੍ਹੇ 'ਚ। ਮੇਰਾ ਪਿੰਡ ਮੋਹਾਲੀ ਜ਼ਿਲ੍ਹੇ ਦਾ ਆਖਰੀ ਪਿੰਡ ਆ, ਹਰਿਆਣੇ ਨੂੰ ਨਾਲ ਲੱਗਦਾ।
ਕੀ ਨਾਮ ਹੈ ਜੀ ਉਸ ਦਾ?
ਕਸੌਲੀ ਪਿੰਡ ਹੈ।
ਕਸੌਲੀ। ਤੇ ਜਦੋਂ ਤੁਸੀਂ ਆਹ ਪੁਰਾਣੇ ਰਿਕਾਰਡ ਖਰੀਦਦੇ ਹੋ ਤੁਸੀਂ ਇਹ?
ਮੈਂ ਕਲੈਕਸ਼ਨ ਹਾਂ, ਸ਼ੌਂਕ ਹੈ ਮੈਨੂੰ ਬੜੇ।
ਜਾਂ ਲੋਕ ਦੇ ਦਿੰਦੇ ਨੇ? ਨਹੀਂ, ਇਹਨਾਂ ਤੇ ਤੁਸੀਂ ਪੈਸੇ ਖਰਚ ਕਰਦੇ ਹੋ?
ਹਾਂ ਹਾਂ, ਪੈਸੇ ਮੁਫਤ ਕਿੱਥੇ ਮਿਲਦਾ ਹੁਣ ਜੀ? ਹੁਣ ਤਾਂ ਹੁਣ ਤੇ ਪੈਸਿਆਂ ਨੂੰ ਨਹੀਂ ਮਿਲਦੀ।
ਕਿੰਨੀ ਕੀਮਤ ਤੱਕ ਦਾ ਖਰੀਦਿਆ?
ਜੇ ਮਾਰਕੀਟ 'ਚ ਅਵੇਲੇਬਲ ਹੋਵੇ, ਉਪਲਬਧ ਹੋਵੇ ਚੀਜ਼, ਬੰਦਾ ਲੱਖ ਰੁਪਏ ਦੀ ਥਾਂ 2 ਲੱਖ ਰੁਪਈਆ ਖਰਚੇਗਾ। ਜੇ ਮਾਰਕੀਟ 'ਚ ਹੈ ਹੀ ਨਹੀਂ, ਉਹਦੀ ਕਲੈਕਸ਼ਨ ਬਹੁਤ ਔਖੀ ਹੈ ਹੁਣ ਅੱਜ ਦੇ ਜ਼ਮਾਨੇ 'ਚ।
ਤੁਸੀਂ ਕਿੰਨੇ ਪੈਸੇ ਤੱਕ ਦੇ ਖਰੀਦਿਆ?
ਮੈਨੂੰ ਤਾਂ ਮੁਫਤ ਵੀ ਲੱਭਿਆ ਸਮਾਨ, ਜਿਹੜੇ ਵਿਚਾਰੇ ਕਹਿੰਦੇ ਵੀ ਸਾਡੇ ਤੇ ਕੰਮ ਦਾ ਨਹੀਂ ਹੈਗਾ, ਤੂੰ ਲੈ ਜਾ, ਤੇਰੇ ਕੰਮ ਆਊਗਾ। ਮੈਂ 1000 ਰੁਪਏ ਦਾ ਰਿਕਾਰਡ ਵੀ ਲਿਆ, 2 ਦਾ ਵੀ ਲਿਆ, ਮੈਂ ਫਰੀ ਦਾ ਵੀ ਹੈਗਾ ਮੇਰੇ ਕੋਲ। ਮੈਂ ਕਲੈਕਸ਼ਨ 'ਚ ਬਹੁਤ ਪੈਸਾ ਲਾਇਆ ਜੀ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ ਵੀਰ ਜੀ, ਚੰਗੀ ਗੱਲ ਹੈ।
ਇਹ ਸਿਰਫ ਮੈਂ ਆਉਣ ਵਾਲੀ ਜਨਰੇਸ਼ਨ ਵਾਸਤੇ, ਬਈ ਅੱਜ ਤੋਂ 60-70 ਸਾਲ ਪਹਿਲਾਂ ਬਜ਼ੁਰਗਾਂ ਦਾ, ਪੁਰਾਣੀ ਪੀੜ੍ਹੀ ਦਾ ਮਨੋਰੰਜਨ ਦਾ ਸਾਧਨ ਕੀ ਹੁੰਦਾ
ਸੀਗਾ। ਬਿਲਕੁਲ। ਸਤਿ ਸ੍ਰੀ ਅਕਾਲ ਜੀ।
ਹਾਂ।